ਹਰਿਆਣਾ ਦੇ ਜ਼ਿਲ੍ਹਾ ਕਰਨਾਲ 'ਚ ਪੈਂਦੇ ਅੰਮੂਪੁਰ ਦੇ ਵਿੱਚ ਚਾਰ ਸਿੱਖਾਂ ਦੇ ਘਰਾਂ ਨੂੰ ਢਾਹ ਦਿੱਤਾ ਗਿਆ। ਪ੍ਰਸ਼ਾਸਨ ਦਾ ਪੀਲਾ ਪੰਜਾ ਇਹਨਾਂ ਚਾਰ ਸਿੱਖਾਂ ਦੇ ਘਰਾਂ ਦੇ ਉੱਤੇ ਹੀ ਚੱਲਿਆ। ਦੱਸਿਆ ਇਹ ਜਾ ਰਿਹਾ ਵੀ ਸਰਪੰਚ ਨੇ ਇਹ ਸਾਰੀ ਕਾਰਵਾਈ ਕਰਾਈ ਹੈ ਤੇ ਕਾਰਵਾਈ ਦੇ ਪਿੱਛੇ ਕਾਰਨ ਇਹ ਦੱਸਿਆ ਜਾ ਰਿਹਾ ਹੈ ਵੀ ਲੋਕ ਸਭਾ ਚੋਣਾਂ ਦੇ ਵਿੱਚ ਅੰਮੂਪੁਰ ਦੇ ਜਿਹੜੇ ਵਸਨੀਕ ਸੀਗੇ, ਖਾਸ ਤੌਰ ਤੇ ਇਹ ਜਿਹੜੇ ਚਾਰ ਸਿੱਖ ਪਰਿਵਾਰ ਸੀ, ਇਹਨਾਂ ਨੇ ਸਰਪੰਚ ਦੇ ਕਹਿਣ ਤੇ ਵੋਟਾਂ ਨਹੀਂ ਸੀ ਪਾਈਆਂ ਤੇ ਉਸ ਤੋਂ ਬਾਅਦ ਸਰਪੰਚ ਨੇ ਗੁੱਸੇ ਦੇ ਵਿੱਚ ਆ ਕੇ ਇਹ ਕਾਰਵਾਈ ਕਰਾ ਦਿੱਤੀ ਹੈ। ਇਹ ਕਾਰਵਾਈ ਛੱਬੀ ਜੂਨ ਨੂੰ ਕੀਤੀ ਗਈ ਦੱਸੀ ਜਾਂਦੀ ਹੈ। ਜਦੋਂ ਇਹ ਹੌਲੀ-ਹੌਲੀ ਵੀਡੀਓਜ਼ ਜਿਹੜੇ ਆ ਇਹ ਵਾਇਰਲ ਹੋਣ ਲੱਗੇ ਤਾਂ ਬਾਅਦ ਦੇ ਵਿੱਚ ਫਿਰ SGPC ਵੀ ਮੌਕੇ ਦੇ ਉੱਤੇ ਪਹੁੰਚਦੀ ਆ। ਇਹ ਪਰਿਵਾਰ ਪਿਛਲੇ ਸੱਤਰ ਸਾਲਾਂ ਤੋਂ ਪਿੰਡ ਅੰਮੂਪੁਰ ਦੇ ਵਿੱਚ ਆਪਣਾ ਕਾਰੋਬਾਰ ਚਲਾ ਰਹੇ ਆ, ਇਹਨਾਂ ਘਰਾਂ ਦੇ ਵਿੱਚ ਹੀ ਰਹਿੰਦੇ ਆ। ਪਰਿਵਾਰ ਵਾਲਿਆਂ ਦਾ ਇਹ ਇਲਜ਼ਾਮ ਹੈ ਕਿ ਨਾ ਤਾਂ ਸਾਨੂੰ ਕੋਈ ਨੋਟਿਸ ਭੇਜਿਆ ਗਿਆ, ਨਾ ਸਾਨੂੰ ਪਹਿਲਾਂ ਦੱਸਿਆ ਗਿਆ, ਬਸ ਅਚਾਨਕ ਹੀ ਕਹਿੰਦੇ ਪੁਲਿਸ ਪਾਰਟੀ ਪਹੁੰਚਦੀ ਆ, ਫੋਰਸ ਪਹੁੰਚਦੀ ਆ ਤੇ ਸਾਡੇ ਘਰ ਜਿਹੜੇ ਆ ਢਾਹ ਦਿੱਤੇ ਜਾਂਦੇ ਆ। ਫਿਰ ਜਦੋਂ ਪ੍ਰਸ਼ਾਸਨ ਨੂੰ ਇਹ ਪਤਾ ਲੱਗਦਾ ਵੀ ਹੁਣ SGPC ਤੇ ਕੁਝ ਸਿੱਖ ਜਥੇਬੰਦੀਆਂ ਜਿਹੜੀਆਂ ਉਹ ਇਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਪਹੁੰਚ ਰਹੀਆਂ, ਮੌਕੇ ਦਾ ਜਾਇਜ਼ਾ ਲੈਣ ਵਾਸਤੇ ਪਹੁੰਚ ਰਹੀਆਂ, ਤਾਂ ਫਿਰ ਜਿਹੜੇ ਉੱਥੋਂ ਦੇ ਕੁਝ ਮੈਂਬਰਸ ਆ, ਉੱਥੋਂ ਦੇ ਕੁਝ ਨਜ਼ਦੀਕੀ ਜਿਹੜੇ ਵਸਨੀਕ ਆ, ਉਹ ਕੀ ਕਰਦੇ ਆ, ਉਹ ਇਹਨਾਂ ਪਰਿਵਾਰਾਂ ਵਾਸਤੇ ਕੁਝ ਰਾਸ਼ਨ ਜਿਹੜਾ ਉਹ ਮੁਹੱਈਆ ਕਰਾ ਦਿੰਦੇ ਆ, ਤਾਂ ਜੋ ਐਦਾਂ ਲੱਗੇ ਵੀ ਪ੍ਰਸ਼ਾਸਨ ਇਹਨਾਂ ਦੇ ਬਿਲਕੁਲ ਨਾਲ ਆ। ਜੇ ਪ੍ਰਸ਼ਾਸਨ ਇਹਨਾਂ ਦੇ ਨਾਲ ਹੀ ਆ ਤਾਂ ਫਿਰ ਇਹਨਾਂ ਦੇ ਘਰ ਕਾਹਦੇ ਲਈ ਢਾਏ ਗਏ? ਜਦੋਂ ਪਰਿਵਾਰ ਦੱਸ ਰਿਹਾ ਵੀ ਸਾਨੂੰ ਕੋਈ ਤੁਸੀਂ ਨੋਟਿਸ ਨਹੀਂ ਦਿੱਤਾ, ਨਾ ਸਾਨੂੰ ਤੁਸੀਂ ਕਦੀ ਦੱਸਿਆ ਵੀ ਇਹ ਸਾਡੇ ਘਰ ਨਜਾਇਜ਼ ਆ। ਆਲਮ ਇੱਥੋਂ ਤੱਕ ਵਿਗੜ ਗਿਆ ਵੀ ਲਾਗੇ ਇੱਕ ਟਰਾਂਸਫਾਰਮਰ ਲੱਗਾ ਹੋਇਆ ਸੀ, ਮਹਿਕਮਾ ਉਹ ਵੀ ਪੁੱਟ ਕੇ ਲੈ ਗਿਆ ਵੀ ਕਿਤੇ ਬੱਤੀ ਨਾ ਬਾਲ ਲੈਣ। ਮਹਿਕਮੇ ਨੇ ਇੰਨੀ ਭਾਰੀ ਤਸ਼ੱਦਦ ਜਿਹੜੀ ਆ ਇਸ ਪਰਿਵਾਰ ਦੇ ਉੱਤੇ ਕੀਤੀ ਆ, ਇਹਨਾਂ ਚੌਂ ਪਰਿਵਾਰਾਂ ਦੇ ਉੱਤੇ ਜਿਨ੍ਹਾਂ ਦੇ ਘਰ ਢਾਏ ਗਏ, ਸਮਾਨ ਇਹਨਾਂ ਨੂੰ ਚੁੱਕਣ ਨਹੀਂ ਦਿੱਤਾ ਗਿਆ ਤੇ ਬਾਅਦ ਚੋਂ ਹੁਣ ਇਹ ਵਿਚਾਰੇ ਜਿਹੜੇ ਆ ਇਹ ਤਰਪਾਲ ਹੇਠ ਆਪਣੀ ਜ਼ਿੰਦਗੀ ਜਿਹੜੀ ਆ ਇਹ ਬਸਰ ਕਰ ਰਹੇ ਆ। SGPC ਮੈਂਬਰ ਜਦੋਂ ਪਹੁੰਚਦੇ ਆ ਤਾਂ ਉਹ ਕਹਿੰਦੇ ਆ ਵੀ ਅਸੀਂ ਇੱਕ ਇੱਕ ਲੱਖ ਰੁਪਈਆ ਜਿਹੜਾ ਇਹਨਾਂ ਨੂੰ ਦੇ ਦਿਆਂਗੇ। ਬਿਲਕੁਲ ਠੀਕ ਗੱਲ ਹੈ, ਚਲੋ ਕੋਈ ਗੱਲ ਨਹੀਂ। ਪਰ ਸਵਾਲ ਇਹ ਆ ਵੀ ਜਿਹੜੀ ਗੱਲ ਦਬੀ ਆਵਾਜ਼ ਚੋਂ ਕਰ ਰਹੇ ਆ ਵੀ ਅਸੀਂ ਸਰਪੰਚ ਦੇ ਕਹਿਣ ਤੇ ਵੋਟਾਂ ਨਹੀਂ ਪਾਈਆਂ, ਜੇ ਤੁਸੀਂ ਕਿਸੇ ਦੇ ਕਹਿਣ ਤੇ ਵੋਟ ਨਹੀਂ ਪਾਉਂਗੇ ਤਾਂ ਫਿਰ ਤੁਹਾਡੇ ਘਰ ਢਾਹ ਦਿੱਤੇ ਜਾਣਗੇ, ਤੁਹਾਡੇ ਜਿਹੜੇ ਬਿਜ਼ਨਸ ਆ, ਤੁਹਾਡੇ ਜਿਹੜੇ ਕਾਰੋਬਾਰ ਆ, ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾਏਗਾ। ਇਹ ਕਿੱਦਾਂ ਦੀ ਡੈਮੋਕ੍ਰੇਸੀ ਆ? ਵੋਟ ਹਰੇਕ ਬੰਦੇ ਨੇ ਆਪਣੀ ਮਰਜ਼ੀ ਦੇ ਹਿਸਾਬ ਨਾਲ, ਆਪਣੀ ਆਜ਼ਾਦੀ ਦੇ ਹਿਸਾਬ ਨਾਲ ਪਾਉਣੀ ਹੁੰਦੀ ਆ। ਕਿਸੇ ਦੇ ਮਗਰ ਲੱਗ ਕੇ ਕੋਈ ਵੀ ਵੋਟ ਨਹੀਂ ਪਾਉਂਦਾ ਔਰ ਖਾਸ ਤੌਰ ਤੇ ਇਲੈਕਸ਼ਨ ਕਮਿਸ਼ਨ ਤਾਂ ਹੋਕਾ ਵੀ ਇਸੇ ਦਾ ਦਿੰਦਾ ਬਈ ਵੋਟ ਤੁਸੀਂ ਪੂਰਨ ਤੌਰ ਤੇ ਆਜ਼ਾਦੀ ਦੇ ਨਾਲ ਪਾਓ। ਪਰ ਜੋ ਕੁਝ ਇਸ ਪਿੰਡ ਦੇ ਵਿੱਚ ਅੰਮੂਪੁਰ ਦੇ ਵਿੱਚ ਹੋਇਆ, ਇਹ ਵਾਕਿਆ ਹੀ ਬੜੇ ਵੱਡੇ ਸਵਾਲ ਖੜੇ ਹੁੰਦੇ ਆ ਡੈਮੋਕ੍ਰੇਸੀ ਦੇ ਉੱਤੇ ਕਿ ਪਰਿਵਾਰ ਨੇ ਸਰਪੰਚ ਦੇ ਕਹਿਣ ਤੇ ਵੋਟ ਨਹੀਂ ਪਾਈ ਤੇ ਸਰਪੰਚ ਨੇ ਇਹਨਾਂ ਪਰਿਵਾਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਜਿਹੜਾ ਉਹ ਚਲਵਾ ਦਿੱਤਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅੰਮੂਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਦਾ ਵਰਤਾਂਤ ਤੁਸੀਂ ਹਰਿਆਣਾ ਨਾਲ ਸੰਬੰਧਿਤ ਮੀਡੀਆ ਜਿਹੜਾ ਸਾਰਾ ਜਾਣਦਾ।
ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ ਸੱਤਰ ਸਾਲ ਤੋਂ ਬੈਠੇ ਲੋਕ ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬਲਡੋਜ਼ਰਾਂ ਨੇ ਢਾਹ ਤੇ, ਇਹ ਸਾਰੇ ਸਿੱਖ ਪਰਿਵਾਰ ਆ। ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਮਸਾਣਾ ਸਾਹਿਬ, ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰਦਾਰ ਤਜਿੰਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸੰਬੰਧਿਤ ਨੇ, ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ, ਤੇ ਹੋਰ ਅਧਿਕਾਰੀ ਸਾਹਿਬਾਨ ਅੱਜ ਇੱਥੇ ਭੇਜੇ ਆ ਕਿ ਜੇ ਜਿਹੜਾ ਇਹਨਾਂ ਦਾ ਹਾਲਾਤ ਹੈ ਕੱਲ੍ਹ, ਕਿਉਂਕਿ ਧਾਮੀ ਸਾਹਿਬ ਦੀ, ਪ੍ਰਧਾਨ ਸਾਹਿਬ ਦੀ ਇਹਨਾਂ ਦੇ ਪਰਿਵਾਰ ਨਾਲ ਗੱਲ ਹੋ ਗਈ ਸੀ, ਜਿੱਥੋਂ ਕਿ ਸਾਰੀ ਗੱਲ ਸਮਝ ਜਿਹੀ ਪਈ ਆ। ਕੁਛ ਵੀ ਹੋਵੇ, ਪਰ ਇਸ ਤਰ੍ਹਾਂ ਬਸਦਾ ਰਸਦਾ ਘਰ ਢਾਉਣਾ ਮੈਨੂੰ ਲੱਗਦਾ ਇਹ ਦੇਸ਼ ਦੇ ਲੋਕਤੰਤਰ 'ਚ ਬਹੁਤ ਵੱਡਾ ਧੱਬਾ। ਜੇ ਪਿਛਲੇ ਸਮੇਂ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਮੋਦੀ ਸਰਕਾਰ ਵੱਲੋਂ ਵੀ ਇਹ ਜਿਹੜੀ ਕੀਤੀ ਕਾਰਵਾਈ ਆ, ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਹਮਾਇਤ ਜਾਂ ਹੱਕ 'ਚ ਨਹੀਂ ਹੈ। ਬੜੇ ਬੜੇ ਲੋਕ ਅੱਜ ਪੱਗਾਂ ਵਿੱਚ ਸਿਰ ਫਸਾ ਕੇ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਬੀਜੇਪੀ ਦੇ ਕਹਾਉਂਦੇ ਆ, ਤੇ ਅੱਜ ਉਹਨਾਂ ਨੂੰ ਅਸੀਂ ਸਵਾਲ ਕਰਨਾ ਚਾਹੁੰਦੇ ਆ ਕਿ ਇਹ ਅੰਮੂਪੁਰ ਪਿੰਡ ਵਿੱਚ ਆ ਕੇ ਇੱਥੋਂ ਦੀ ਸਥਿਤੀ ਦੇਖਣ, ਤੇ ਖਾਸ ਤੌਰ ਤੇ ਜਿਹੜੀ ਠੋਸੀ ਹੋਈ ਜਿਹੜੀ ਆ ਹਰਿਆਣਾ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਗਈ, ਜਿਹੜੀ ਅੱਜ ਤੱਕ ਵਿਵਾਦਾਂ ਦੇ ਘੇਰੇ 'ਚ ਆ। ਹਰ ਨਵੀਂ ਸਵੇਰ ਨਵਾਂ ਵਿਵਾਦ ਪੈਦਾ ਹੁੰਦਾ। ਅੱਜ ਸਾਨੂੰ ਬੜਾ ਅਫਸੋਸ ਆ ਕਿ ਕਰੀਬ ਦਸ ਬਾਰਾਂ ਪੰਦਰਾਂ ਦਿਨ ਤੋਂ ਇੱਥੋਂ ਦੀ ਜਿਹੜੀ ਹਰਿਆਣਾ ਕਮੇਟੀ, ਇੱਥੋਂ ਕੁਰੂਕਸ਼ੇਤਰ ਜਿਹੜਾ ਸਿਰਫ ਤੇ ਸਿਰਫ ਤੀਹ ਚਾਲੀ ਕਿਲੋਮੀਟਰ ਦੇ ਵਕਫੇ ਤੇ ਆ, ਤੇ ਉਹਨਾਂ ਨੂੰ ਇਹ ਆਪਣੇ ਸਿੱਖ ਪਰਿਵਾਰ ਜਿਹੜੇ ਆ ਜਿਨ੍ਹਾਂ ਨੂੰ ਬੇਘਰ ਕਰਤਾ ਇੱਥੋਂ ਦੇ ਸਰਕਾਰ ਦੇ ਬਲਡੋਜ਼ਰਾਂ ਨੇ, ਉਹਨਾਂ ਦਾ ਘਰ ਢਾਤਾ, ਉਹਨਾਂ ਦੇ ਬੱਚੇ ਜਿਹੜੇ ਆ ਇੱਥੇ ਗਰਮੀ 'ਚ ਪੈ ਰਹੇ ਨੇ, ਉਹਨਾਂ ਦੀ ਸਾਰ ਕੋਈ ਨਹੀਂ ਪੁੱਛਦਾ, ਉਹਨਾਂ ਦੇ ਜਿਹੜੇ ਢਾਹ ਤੇ ਕੀ ਕਹਿੰਦੇ ਹੁੰਦੇ ਆ ਇੱਥੋਂ ਟਰਾਂਸਫਾਰਮਰ ਪੁੱਟ ਕੇ ਲੈ ਗਏ। ਏਡਾ ਵੱਡਾ ਜ਼ੁਲਮ ਤਾਂ ਮੈਨੂੰ ਲੱਗਦਾ ਕੋਈ ਬਗਾਨਾ ਦੇਸ਼ ਵੀ ਨਹੀਂ ਕਰਦਾ। ਸੋ ਬੜੀ ਮਾੜੀ ਗੱਲ ਆ। ਸੋ ਸ਼੍ਰੋਮਣੀ ਕਮੇਟੀ ਅੱਜ ਇੱਥੇ ਆਈ ਆ। ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ, ਕਿਉਂਕਿ ਅੱਜ ਇੱਥੋਂ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ, ਸਾਰੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੰਨੇ ਆ, ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆਗੂ ਸਾਹਿਬਾਨ ਆ, ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਹਾਂ।
ਮਕਾਨ ਐਸੇ ਜਗ੍ਹਾ ਹੀ ਬਣਾਉਣ ਵਾਸਤੇ ਦਿੱਤੇ ਜਾਣਗੇ ਪੈਸੇ?
ਤੇ ਅੱਗੋਂ ਦੀ ਕੀ ਮਦਦ ਕੀਤੀ, ਮਕਾਨ ਬਣਾਏ ਜਾਣਗੇ ਜਾਂ
ਜੀ ਅਸੀਂ
ਐਸੀ ਜਗ੍ਹਾ ਬਣਾਏ ਜਾਣਗੇ?
ਖਾਲੀ ਪੈਸੇ ਦਿੱਤੇ ਜਾਣਗੇ?
ਤਾਂ ਆਰਥਿਕ ਮਦਦ ਲੱਖ ਲੱਖ ਰੁਪਏ ਹਾਲ ਦੀ ਘੜੀ ਦਿੰਨੇ ਆ। ਇਹਨਾਂ ਨੂੰ ਲੋੜ ਪੈਣੀ, ਇਹਨਾਂ ਨੇ ਟੈਂਟ ਲਾਉਣਾ, ਇਹਨਾਂ ਨੇ ਕੀ ਕਰਨਾ, ਸ਼ੁਰੂਆਤੀ ਇਹ ਇਹ ਮਦਦ ਆ, ਠੀਕ ਹੈ ਨਾ। ਪਰ ਵੈਸੇ ਇਸ ਗੱਲ ਦਾ ਅਫਸੋਸ ਹੈ ਕਿ ਇੱਥੇ ਜਿਹੜੀ ਜਿਹੜੀ ਸਰਕਾਰ ਹੈ ਉਹ ਆਪਣੇ ਆਪ ਨੂੰ ਅੱਗੇ ਚੋਣਾਂ ਵੀ ਆ ਰਹੀ ਹੈ ਤੇ ਬੜੇ ਦਾਅਵੇ ਕਰਦੀ ਹੈ ਕਿ ਹਰਿਆਣੇ ਦੇ ਲੋਕਾਂ ਨੂੰ ਸੇਵਾ ਦਿੱਤੀ ਗਈ ਗੁਰਦੁਆਰਾ ਸਾਹਿਬਾਂ ਦੀ। ਤੇ ਮੈਂ ਤਾਂ ਹੈਰਾਨ ਹਾਂ ਇੱਥੋਂ ਦੇ ਪ੍ਰਧਾਨ ਸਾਹਿਬ ਨੂੰ, ਜਿਹੜੇ ਪ੍ਰਧਾਨ ਸੰਧ ਸਾਹਿਬ ਇਹ ਕਿਉਂ ਨਹੀਂ ਉਹਨਾਂ ਨੂੰ ਦੱਸਿਆ ਕਿ ਸਿੱਖਾਂ ਦਾ ਢਿਆ ਹੋਇਆ ਘਰ। ਇੱਥੋਂ ਦੇ ਦਾਦੂਵਾਲ ਜਿਹੜਾ ਕਿ ਪ੍ਰਧਾਨ ਰਿਹਾ, ਉਹ ਵੀ ਅੱਜ ਇੱਥੇ ਵੱਡੇ ਦਮਗਜੇ ਮਾਰਦਾ, ਉਹਨੂੰ ਵੀ ਨਹੀਂ ਦੱਸਿਆ ਇਹ ਜਿਹੜਾ ਇਹ ਘਰ ਢਾਏ ਸਿੱਖਾਂ ਦੇ, ਇਹ ਕੀ ਅੱਖੋਂ ਪਰੋਖੇ ਹੋ ਗਏ ਨੇ।
ਸੋ ਇਹ ਦੇਸ਼ ਨਹੀਂ ਇਕੱਲੇ, ਵਿਦੇਸ਼ ਦੇ ਅੰਦਰ ਵੀ ਸਿੱਖਾਂ ਦੇ ਮਨ 'ਚ ਵੱਡਾ ਰੋਸ ਆ। ਸੋ ਸਰਕਾਰ ਜਿਹੜੀ ਆ ਜੋ ਕੁਛ ਕਰ ਕਰ ਰਹੀ ਆ, ਉਸ ਦੇ ਲਈ ਬਹੁਤ ਵੱਡੀ ਪੱਧਰ ਤੇ ਸਿੱਖਾਂ ਦੇ ਅੰਦਰ ਇੱਕ ਰੋਸ ਆ ਜਿਹੜਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਦਿਖਾਈ ਦੇਵੇਗਾ। ਪਿਛਲੀ ਲੰਘੀ ਇਲੈਕਸ਼ਨ 'ਚ ਵੀ ਦੇਖਿਆ ਉਹਨਾਂ ਨੇ ਤੇ ਆਉਣ ਵਾਲੀ ਇਲੈਕਸ਼ਨ 'ਚ ਵੀ ਦਿਸੇਗਾ।
ਪਰ ਪਰਿਵਾਰ ਨੇ ਤੁਹਾਨੂੰ ਕੀ ਦੱਸਿਆ ਕਿ ਇਹਨਾਂ ਦੀ ਕਿਹੜੀ ਜ਼ਮੀਨ ਸੀ, ਕਦੋਂ ਦੇ ਬੈਠੇ ਹੋਏ ਨੇ ਇੱਥੇ?
ਦੇਖੋ, ਜ਼ਮੀਨ ਵਾਲੀ ਗੱਲ ਬਾਤ ਦੀ ਹੈ, ਕਾਨੂੰਨ ਦਾ ਨੁਕਤਾ ਵਾ, ਉਹ ਤੁਸੀਂ ਕਚਹਿਰੀ ਕਰਾਂਗੇ ਨਹੀਂ ਕਰਾਂਗੇ। ਘਰ ਢਾਉਣ ਦਾ ਕੀ ਮਤਲਬ? ਜਿੱਥੇ ਲੋਕ ਬੱਚੇ ਬੈਠੇ ਆ, ਬੀਬੀਆਂ ਬੈਠੀਆਂ, ਤੁਸੀਂ ਉਹ ਘਰ ਢਾਹ ਦਿੰਦੇ ਹੋ ਬੁਲਡੋਜ਼ਰ ਨਾਲ, ਕਿੱਡਾ ਕਿੱਡਾ ਵੱਡਾ ਗੁਨਾਹ ਕਰ ਰਹੇ ਹੋ। ਉਸ ਤੋਂ ਬਾਅਦ ਕਚਹਿਰੀ ਕਰੇਗੀ, ਕੋਰਟ ਕਰੇਗੀ, ਉਹਦੇ 'ਚ ਕੀ ਆ ਕੀ ਨਹੀਂ। ਸੱਤਰ ਸਾਲ ਤੋਂ ਇਹਨਾਂ ਦੇ ਬਾਪੂ ਉਹਨਾਂ ਦੇ ਦੱਸਣ ਮੁਤਾਬਕ ਝੂਠ ਨਹੀਂ ਬੋਲਦੇਗੇ ਕਿ ਸਾਡਾ ਜਿਹੜਾ ਜਿਹੜੀ ਖੇਤੀ ਜਿਹੜੀ ਆ ਇਹਨਾਂ ਦੇ ਨਾਮ ਤੇ ਚੱਲ ਰਹੀ ਆ, ਉਹ ਗਰਦੌਰੀਆਂ ਇਹਨਾਂ ਦੇ ਨਾਂ ਤੇ ਆ।
ਚੱਲਦੀਆਂ ਸਾਡੇ ਚੌਂ ਦੇ ਨਾਲ।
ਮੈਂ ਕਹਿੰਦਾ ਉਹ ਗੱਲਾਂ ਬਾਅਦ ਦੀਆਂ ਨੇ, ਪਹਿਲਾਂ ਤੁਸੀਂ ਇਹਨਾਂ ਨੂੰ ਬੇਘਰ ਕਿਵੇਂ ਕੀਤਾ? ਕਿਹੜਾ ਕਾਨੂੰਨ ਕਹਿੰਦਾ ਵੀ ਇਹ ਜਿਹੜੇ ਇੰਨੇ ਚਾਰ ਪਰਿਵਾਰਾਂ ਨੂੰ ਤੁਸੀਂ ਬੇਘਰ ਕਰ ਦਿਓ, ਇੱਥੇ ਆ ਕੇ ਬੁਲਡੋਜ਼ਰ ਚਲਾ ਦਿਓ? ਇਹ ਕੋਈ ਸਰਕਾਰਾਂ ਦੇ ਕੰਮ ਨਹੀਂ ਹੁੰਦੇਗੇ। ਬਹੁਤ ਗਲਤ ਗੱਲ ਆ, ਚਾਹੇ ਇੱਥੋਂ ਦੇ ਸਰਪੰਚ ਨੇ ਕੀਤੀ ਆ, ਕਿਸੇ ਨੇ ਕੀਤੀ ਆ। ਅਸੀਂ ਤਾਂ ਇੱਥੋਂ ਦੇ ਜਿਹੜੇ ਮੁੱਖ ਮੰਤਰੀ ਆ ਉਹਨੂੰ ਸਮਝਦੇ ਆ ਕਿ ਉਹ ਇਸ ਗੱਲ ਦਾ ਦੋਸ਼ੀ ਆ। ਦਿੱਲੀ 'ਚ ਬੈਠੇ ਮੋਦੀ ਸਾਹਿਬ ਜਿਹੜੇ ਆਪਣੇ ਆਪ ਨੂੰ ਸਿੱਖਾਂ ਦੇ ਵੱਡੇ ਵਫਾਦਾਰ ਕਹਿੰਦੇ ਆ, ਅੱਜ ਉਹਨਾਂ ਨੂੰ ਇਹ ਗੱਲ ਦੇਖਣੀ ਚਾਹੀਦੀ ਆ। ਜਿਹੜੀ ਇਹ ਆਵਾਜ਼ ਆ ਉਹਨਾਂ ਤੱਕ ਪਹੁੰਚਾਵਾਂਗੇ ਤੇ ਉਹ ਦੇਖਣ ਕਿ ਤੁਹਾਡੀ ਸਰਕਾਰ ਜਿਹੜੀ ਹਰਿਆਣਾ ਵਿੱਚ ਕੀ ਕਰ ਰਹੀ ਆ, ਸਿੱਖਾਂ ਦੇ ਨਾਲ ਕਿੱਡਾ ਵੱਡਾ ਧੱਕਾ, ਤੇ ਖਾਸ ਤੌਰ ਤੇ ਡੁੱਬ ਮਰ ਜਾਣਾ ਚਾਹੀਦਾ ਹਰਿਆਣਾ ਦੀ ਬਣੀ ਕਮੇਟੀ ਨੂੰ, ਜਿਹੜੀ ਆਪਣੇ ਆਪ ਨੂੰ ਗੁਰੂ ਦੀਆਂ ਗੋਲਕਾਂ ਤੇ ਕਾਬਜ ਹੋ ਕੇ ਰੋਜ਼ ਪੰਗੇ, ਮਸਲੇ, ਘਪਲੇ, ਘਟਾਲੇ ਕਰ ਰਹੀ ਆ, ਪਰ ਸਿੱਖਾਂ ਦੇ ਲਈ ਕੁਝ ਨਹੀਂ ਦੇਖ ਰਹੀ। ਇਹ ਬਹੁਤ ਮਾੜੀ ਤੇ ਸ਼ਰਮਿੰਦਗੀ ਵਾਲੀ।
ਜਿਹੜੇ ਭੁਪਿੰਦਰ ਸਿੰਘ ਨੇ ਉਹ ਇਸੇ ਜ਼ਿਲ੍ਹੇ ਦੇ ਇੱਥੋਂ ਵੀਹ ਤੀਹ ਕਿਲੋਮੀਟਰ ਤੇ ਉਹਨਾਂ ਦਾ ਹੈ, ਉਹਨਾਂ ਵੱਲੋਂ ਕੋਈ ਨਹੀਂ ਇੱਥੇ ਹਾਲੇ ਪਹੁੰਚਿਆ।
ਮੈਂ ਉਹੀ ਤਾਂ ਗੱਲ ਕਰਦਾ ਨਾ, ਸਾਡਾ ਜਿਹੜਾ ਦਫ਼ਤਰ ਆ ਕਮੇਟੀ ਦਾ ਉਹ ਇੱਥੋਂ ਕੁਰੂਕਸ਼ੇਤਰ ਆ, ਇਹ ਤਾਂ ਪੱਚੀ ਤੀਹ ਕਿਲੋਮੀਟਰ ਤੇ ਆ। ਸੋ ਕਮੇਟੀ ਨੂੰ ਇਹ ਗੱਲ ਦਿਖਾਈ ਨਹੀਂ ਦਿੱਤੀ ਤੇ ਇਹ ਬਹੁਤ ਮਾੜੀ ਗੱਲ ਆ ਤੇ ਅਸੀਂ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ।
ਸਿਰਫ ਰਾਤੀ ਆਏ ਨੇ ਥੋੜਾ ਜਿਹਾ ਰਾਸ਼ਨ ਦੇ।
ਹੂੰ ਹੂੰ ਹੁਣ ਅੱਗੇ ਦੀ ਤੁਹਾਡੀ ਰਣਨੀਤੀ ਕੀ ਹੋਏਗੀ? ਇਹਨਾਂ ਦੇ ਮਕਾਨ ਬਣਾਏ ਜਾਣਗੇ ਜਾਂ ਕਾਨੂੰਨੀ ਲੜਾਈ ਲੜੀ ਜਾਏਗੀ?
ਹਾਲੇ ਪਹਿਲੀ ਇਹਨਾਂ ਦੀ ਸੁੱਖ ਪੁੱਛਣ ਆਏ ਆ ਵੀ ਭਾਈ ਠੀਕ ਠਾਕ ਹੋ। ਜੋ ਕੁਛ ਇਹਨਾਂ ਦਾ ਦੇਖਿਆ ਸਾਡੇ ਮਨ ਜਿਹੜੇ ਪਿਘਲ ਗਏ ਨੇ। ਪ੍ਰਧਾਨ ਜੀ ਦਾ ਖਾਸ ਇਸ ਗੱਲ ਲਈ ਧਿਆਨ ਆ। ਬਾਕੀ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਦੂਸਰੀ ਪੋਸਟ, ਦੂਸਰੇ ਨੰਬਰ ਦੀ ਪੋਸਟ ਸੀਨੀਅਰ ਮੀਤ ਪ੍ਰਧਾਨ ਦੇ ਹੁੰਦੇ ਆ, ਉਹ ਮਸਾਣਾ ਸਾਹਿਬ ਸਾਡੇ ਵਿਚਕਾਰ ਨੇ। ਇਹ ਹੁਣ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਨਾਲ ਤਾਲਮੇਲ ਵੀ ਰੱਖਣਗੇ, ਇਹਨਾਂ ਦੀ ਜ਼ਰੂਰਤਾਂ ਲਈ ਜਿੰਨਾ ਹੋ ਸਕਦਾ ਉਹ ਅਸੀਂ ਕਰਾਂਗੇ। ਪਰ ਸਿੱਖ ਅਵਾਮ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚੁੱਪ ਨਾ ਬੈਠੋ। ਜੇ ਚੁੱਪ ਬੈਠੋਗੇ ਤਾਂ ਜਿਵੇਂ ਮਿਟ ਜਾਓਗੇ। ਆਪਣੇ ਆਪ ਨੂੰ ਖੜਾ ਕਰੋ। ਤੁਹਾਡੇ ਸਾਥੀਆਂ ਤੇ ਅੱਜ ਵਾਰ ਹੋਇਆ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ। ਸਿੱਖ ਸੰਸਥਾਵਾਂ ਨੂੰ, ਸਿੱਖ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਉਣ, ਆਪਣੇ ਭਰਾਵਾਂ ਦੇ ਨਾਲ ਆ ਕੇ ਡਟ ਕੇ ਖੜਨ, ਤਾਂ ਕਿ ਇਹ ਵੀ ਆਪਣਾ ਹੌਸਲਾ ਕਰਨ ਕਿ ਸਾਡੇ ਸਾਡੇ ਨਾਲ ਪਹੁੰਚੇ।
ਇਸ।
Haryana committee.
Subscribe to One India channel and never miss an update.